ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਅਲੰਕਾਰ ਸੰਪ੍ਰਦਾਇ, ਅਲੰਕਾਰ ਕੀ ਹੁੰਦੇ ਨੇ, ਠੀਕ ਹੈ, ਅਲੰਕਾਰਾਂ ਦਾ ਵਰਗੀਕਰਨ ਤੇ ਕਵਿਤਾ ਵਿੱਚ ਅਲੰਕਾਰਾਂ ਦਾ ਕੀ ਮਹੱਤਵ ਹੈ, ਆਪਾਂ ਇਹ ਕੁਐਸਚਨ ਦਾ ਆਨਸਰ ਇਸ ਵੀਡੀਓ 'ਚ ਕਰਾਂਗੇ। ਮਤਲਬ ਕਿ ਦੋ ਕੁਐਸਚਨ ਹੋ ਗਏ, ਇੱਕ ਅਲੰਕਾਰਾਂ ਦਾ ਵਰਗੀਕਰਨ ਹੋ ਗਿਆ, ਇੱਕ ਅਲੰਕਾਰਾਂ ਦਾ ਵਰਗੀਕਰਨ, ਕਿਸਮਾਂ, ਠੀਕ ਹੈ, ਤੇ ਉਹਦੀਆਂ ਵੱਖ-ਵੱਖ ਮਤਲਬ ਕਿ ਪ੍ਰਕਾਰ, ਇੱਕੋ ਗੱਲ ਹੋ ਗਈ, ਠੀਕ ਹੈ। ਤੇ ਇਹਦਾ ਕੀ ਕਵਿਤਾ ਦੇ ਵਿੱਚ ਮਹੱਤਵ ਆਪਾਂ ਨੇ ਇਹ ਕਰਨਾ, ਕੀ ਇੰਪੋਰਟੈਂਸ ਹੈ ਇਹਦੇ ਕਵਿਤਾ ਦੇ ਵਿੱਚ। ਹਾਂਜੀ, ਪਹਿਲਾਂ ਤਾਂ ਅਲੰਕਾਰ ਜਾਣ ਪਛਾਣ ਹੈਡਿੰਗ। ਅਲੰਕਾਰ ਕਵਿਤਾ ਦੇ ਗਹਿਣੇ ਨੇ। ਅਲੰਕਾਰ ਕੀ ਨੇ ਵੀ ਕਵਿਤਾ ਦੇ ਗਹਿਣੇ ਨੇ। ਜਿਵੇਂ ਮਨੁੱਖ ਜਿਹੜੇ ਕਿ ਆਪਣੇ ਸਰੀਰ ਨੂੰ ਸਜਾਉਣ ਦੇ ਲਈ ਬਹੁਤ ਸਾਰੇ ਗਹਿਣਿਆਂ ਦੇ ਪ੍ਰਯੋਗ ਕਰਦੇ ਨੇ, ਠੀਕ ਹੈ, ਆਪਣੀ ਸਜਾਵਟ ਦੇ ਲਈ। ਇਸੇ ਤਰੀਕੇ ਨਾਲ ਜਿਹੜਾ ਕਵੀ ਹੈ ਉਹ ਆਪਣੀ ਕਵਿਤਾ ਦੇ ਵਿੱਚ ਕਵਿਤਾ ਨੂੰ ਸਜਾਉਣ ਦੇ ਲਈ ਬਹੁਤ ਸਾਰੇ ਜਿਹੜੇ ਕਿ ਅਲੰਕਾਰਾਂ ਦੀ ਵਰਤੋਂ ਕਰਦਾ। ਤਾਂ ਉਹਨੂੰ ਆਪਾਂ ਕੀ ਕਹਿੰਦੇ ਹਾਂ, ਮਤਲਬ ਕਿ ਬਹੁਤ ਸਾਰੇ ਜਿਹੜੇ ਕਿ ਉਹ ਆਪਣੀ ਕਵਿਤਾ ਨੂੰ ਸਜਾਉਣ ਦੇ ਲਈ ਅਲੱਗ-ਅਲੱਗ ਸ਼ਬਦ ਵਰਤਦਾ ਤਾਂ ਕਿ ਸ਼ਬਦ ਦੇ ਵਿੱਚ ਚਮਤਕਾਰ ਹੋਵੇ। ਸ਼ਬਦ ਰੱਖ ਕੇ ਕਈ ਵਾਰ ਉਹਦਾ ਅਰਥ ਦੇ ਵਿੱਚ ਅਰਥ ਦੱਸਦੇ ਹੋਏ ਆਪਾਂ ਨੂੰ ਅਲੰਕਾਰ ਮਤਲਬ ਕਿ ਅਰਥ ਉਹਦਾ ਬਹੁਤ ਭਾਵਪੂਰਨ ਹੁੰਦਾ ਤਾਂ ਆਪਾਂ ਨੂੰ ਲੱਗਦਾ ਕਿ ਇਹਦੇ ਵਿੱਚ ਅਰਥ ਅਲੰਕਾਰ ਹੈ, ਠੀਕ ਹੈ। ਤਾਂ ਆਪਣੀ ਕਵਿਤਾ ਨੂੰ ਸਜਾਉਣ ਦੇ ਲਈ ਉਹ ਜਿਹੜੀਆਂ ਚੀਜ਼ਾਂ ਦਾ ਪ੍ਰਯੋਗ ਕਰਦਾ ਉਹਨੂੰ ਕੀ ਕਹਾਂਗੇ ਆਪਾਂ? ਅਲੰਕਾਰ। ਕਵਿਤਾ ਨੂੰ ਵਧੇਰੇ ਸੁਹਜਮਈ ਪ੍ਰਭਾਵਸ਼ਾਲੀ ਬਣਾਉਣ ਦੇ ਲਈ, ਸੁਹਜਮਈ ਪ੍ਰਭਾਵਸ਼ਾਲੀ ਭਾਵਨਾਤਮਕ ਬਣਾਉਣ ਦੇ ਲਈ, ਵੱਧ ਤੋਂ ਵੱਧ ਆਪਾਂ ਨੂੰ ਆਪਣੀ ਫੀਲਿੰਗਸ ਨੂੰ ਟੱਚ ਕਰਨ ਦੇ ਲਈ ਜਿਹੜੇ ਕਵਿਤਾ ਦੇ ਵਿੱਚ ਕਵੀ ਇਹ ਜੁਗਤਾਂ ਵਰਤਦਾ ਤਾਂ ਉੱਥੇ ਕੀ ਚੀਜ਼ ਦੀ ਵਰਤੋਂ ਕਰ ਰਿਹਾ ਉਹ? ਅਲੰਕਾਰਾਂ ਦੀ। ਅਤੇ ਕਵੀ ਅਤੇ ਸਾਹਿਤਕਾਰ ਦੀ ਇਹਨਾਂ ਸੁਹਜਾਤਮਕ ਜੁਗਤਾਂ ਨੂੰ ਹੀ ਆਪਾਂ ਕੀ ਕਹਿ ਸਕਦੇ ਹਾਂ? ਅਲੰਕਾਰ। ਅਤੇ ਸ਼ਬਦੀ ਅਰਥ ਜਿਹੜੇ ਕਿ ਅਲੰਕਾਰ ਦਾ ਅੱਖਰੀ ਅਰਥ ਹੀ ਗਹਿਣੇ ਆ। ਅਲੰਕਾਰ ਦਾ ਸ਼ਬਦੀ ਅਰਥ ਹੀ ਕੀ ਆ? ਗਹਿਣੇ, ਜੇਵਰ ਜਿਵੇਂ ਭੂਸ਼ਣ, ਠੀਕ ਹੈ, ਟੂਮਾ, ਸਜਾਵਟ, ਸੁਹਜ ਸ਼ਿੰਗਾਰ। ਤਾਂ ਅਲੰਕਾਰ ਨਾਂ ਇਸੇ ਕਰਕੇ ਹੀ ਪਿਆ ਕਿਉਂਕਿ ਇਹਦਾ ਕੰਮ ਕੀ ਆ, ਇਹਦਾ ਮਨੋਰਥ ਕੀ ਹੈ, ਇਹਦਾ ਉਦੇਸ਼ ਕੀ ਆ? ਕਵਿਤਾ ਦੀ ਸਾਜ ਸਜਾਵਟ ਕਰਨਾ, ਕਵਿਤਾ ਨੂੰ ਪ੍ਰਭਾਵਸ਼ਾਲੀ ਬਣਾਉਣਾ, ਕਵਿਤਾ ਨੂੰ ਸੁਹਜਪੂਰਨ ਬਣਾਉਣਾ, ਕਵਿਤਾ ਨੂੰ ਜਿਹੜੇ ਕਿ ਭਾਵਨਾਤਮਕ ਤੌਰ 'ਤੇ ਬਣਾਉਣਾ। ਅਤੇ ਕਵੀ ਆਪਣੀਆਂ ਕਾਵਿ ਕਿਰਤਾਂ ਦੇ ਵਿੱਚ ਅੱਖਰਾਂ, ਵਰਨਾਂ, ਸ਼ਬਦਾਂ, ਵਾਕਾਂ ਅਤੇ ਮੁਹਾਵਰਿਆਂ ਨੂੰ ਇਸੇ ਤਰ੍ਹਾਂ ਬੀੜਦਾ ਅਤੇ ਜੋੜਦਾ, ਭਾਵ ਕਿ ਉਹਨੂੰ ਇਹ ਜਿਹੜੇ ਕਿ ਆਪਣੀ ਕਵਿਤਾ ਦੇ ਵਿੱਚ ਜਿਹੜੇ ਉਹ ਸ਼ਬਦ ਵਰਤਦਾ, ਵਾਕ ਵਰਤਦਾ, ਮੁਹਾਵਰੇ ਵਰਤਦਾ, ਤਾਂ ਇਸ ਤਰੀਕੇ ਨਾਲ ਵਰਤਦਾ ਤਾਂ ਕਿ ਉਹਨਾਂ ਦੇ ਜੋੜ ਦੇ ਨਾਲ ਇੱਕ ਸੁਹਜਾਤਮਕ, ਇੱਕ ਚਮਤਕਾਰੀ, ਠੀਕ ਹੈ, ਇੱਕ ਭਾਵਨਾਤਮਕ ਜਿਹੜੀ ਕਿ ਕਲਾਕਿਰਤਾਂ ਸਾਹਮਣੇ ਆਉਣ, ਤਾਂ ਉਹਨੂੰ ਆਪਾਂ ਕੀ ਕਹਾਂਗੇ? ਅਲੰਕਾਰ।
ਅਤੇ ਕਲਾ, ਜੁਗਤਾਂ ਅਤੇ ਸੁਹਜ ਵਿਧੀਆਂ ਨੂੰ ਵਿਦਵਾਨਾਂ ਨੇ ਕੀ ਨਾਂ ਦਿੱਤਾ? ਅਲੰਕਾਰਾਂ ਦਾ ਨਾਂ ਦਿੱਤਾ। ਅਤੇ ਅਲੰਕਾਰ ਜਿਹੜਾ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਜਿਹਦਾ ਦੋ ਸ਼ਬਦਾਂ ਅਲ ਅਤੇ ਕਾਰ ਤੋਂ ਮਿਲ ਕੇ ਬਣਿਆ। ਅਲ ਦਾ ਕੀ ਅਰਥ ਹੈ? ਗਹਿਣਾ, ਠੀਕ ਹੈ, ਅਤੇ ਕਾਰ ਦਾ ਅਰਥ ਹੈ ਕਰਨ ਵਾਲਾ। ਤਾਂ ਭਾਵ ਜੋ ਕਿ ਅਲੰਕ੍ਰਿਤ ਕਰੇ, ਠੀਕ ਹੈ, ਜੋ ਕਵਿਤਾ ਨੂੰ ਅਲੰਕ੍ਰਿਤ ਕਰੇ ਭਾਵਾਂ ਦੇ ਨਾਲ, ਠੀਕ ਹੈ, ਉਹਨੂੰ ਆਪਾਂ ਕੀ ਕਹਾਂਗੇ? ਅਲੰਕਾਰ। ਉਸ ਤੋਂ ਬਾਅਦ ਕਵਿਤਾ ਵਿੱਚ ਅਲੰਕਾਰਾਂ ਦਾ ਕੀ ਮਹੱਤਵ ਹੈ? ਹਾਂਜੀ, ਕਵੀ ਆਪਣੀ ਕਵਿਤਾਵਾਂ ਵਿੱਚ ਧੁਨੀਆਂ, ਸ਼ਬਦਾਂ, ਵਾਕਾਂ, ਮੁਹਾਵਰਿਆਂ ਅਤੇ ਸ਼ਬਦ ਅਰਥਾਂ ਦੀ ਵਿਲੱਖਣ ਅਨੋਖੀ ਵਰਤੋਂ ਕਰਕੇ ਜਿਹੜੇ ਕਿ ਅਲੰਕਾਰ ਪੈਦਾ ਕਰਦੇ ਨੇ। ਭਾਵ ਕਿ ਜਦੋਂ ਕਵਿਤਾ ਦੇ ਵਿੱਚ ਅਲੱਗ-ਅਲੱਗ ਸ਼ਬਦ ਵਰਤੇ ਜਾਣ, ਉਹਨਾਂ ਦਾ ਤੋਲ, ਉਹਨਾਂ ਦੀ ਮਤਲਬ ਕਿ ਉਹਨਾਂ ਦੀ ਵੀ ਕਿੰਨੇ ਅੱਖਰ ਰੱਖਣੇ ਨੇ, ਪਹਿਲ 'ਚ ਕੀ ਕਹਿਣਾ, ਕੀ ਨਹੀਂ ਕਹਿਣਾ, ਠੀਕ ਹੈ, ਅਤੇ ਉਹਦੇ ਵਿੱਚ ਮੁਹਾਵਰੇ ਵਰਤੋਂ ਦੇ ਕਰਦੇ ਨੇ, ਵਾਕ ਧੁਨੀ ਲੈਅ ਪੈਦਾ ਹੁੰਦੀ ਹੈ, ਉਹ ਸਾਰਾ ਕੀ ਹੋ ਜਾਊਗਾ? ਜਿਹੜੇ ਕਿ ਅਲੰਕਾਰ ਹੋ ਜਾਣਗੇ। ਜਿਵੇਂ ਕਿ ਅਨੁਪ੍ਰਾਸ ਅਲੰਕਾਰ, ਜਦੋਂ ਕੋਈ ਸ਼ਬਦ ਵਾਰ-ਵਾਰ ਰਿਪੀਟ ਕਰਕੇ ਉਹਦੇ ਵਿੱਚ ਧੁਨੀ ਲੈਆਤਮਕ ਸੰਗੀਤ ਪੈਦਾ ਕੀਤੀ ਜਾਂਦਾ, ਉੱਥੇ ਅਨੁਪ੍ਰਾਸ ਅਲੰਕਾਰ ਹੁੰਦਾ। ਜਿਵੇਂ ਹੋਸ਼ ਬੇਹੋਸ਼ ਮਦਹੋਸ਼ ਹੋਈ, ਠੀਕ ਹੈ, ਫਿਰ ਜਿੰਦ ਜਵਾਨੀ ਝਲੀ ਝਲੀ, ਮਤਲਬ ਕਿ ਸ਼ਬਦਾਂ ਨੂੰ ਰਿਪੀਟ ਕਰਕੇ ਇੱਕ ਤੋਲ, ਤੁਕਾਂਤ, ਇੱਕ ਰਸ ਪੈਦਾ ਕੀਤਾ ਜਾ ਰਿਹਾ, ਇੱਕ ਲੈਆਤਮਕ ਧੁਨੀ ਪੈਦਾ ਕੀਤੀ ਜਾ ਰਹੀ ਹੈ। ਅਤੇ ਅਲੰਕਾਰ ਕਾਵਿ ਕਲਾ ਦਾ ਅਨੋਖਾ ਅਤੇ ਨਿਰਾਲਾ ਢੰਗ ਹੈ, ਜੋ ਕਵੀ ਦੇ ਬੋਲਾਂ ਅਤੇ ਸ਼ਬਦਾਂ ਵਿੱਚ ਅਦਭੁਤ ਅਨੋਖਾ ਚਮਤਕਾਰ ਪੈਦਾ ਕਰਕੇ ਕਵਿਤਾ ਦੇ ਸੁਹਜਮਈ ਚਮਤਕਾਰ ਜਿਹੜੇ ਕਿ ਵਾਧਾ ਕਰਦਾ, ਸੁਹਜਮਈ ਸੁਹਜ ਦੇ ਵਿੱਚ ਵਾਧਾ ਕਰਦਾ। ਅਤੇ ਅਲੰਕਾਰ ਕਵਿਤਾ ਵਿੱਚ ਕਈ ਤਰ੍ਹਾਂ ਦੇ ਕੰਮ ਕਰਦੇ ਨੇ, ਜਿਵੇਂ ਕਿ ਅਲੰਕਾਰ ਕਾਵਿ ਦੀ ਸੁਹਜ ਅਤੇ ਸ਼ੋਭਾ ਨੂੰ ਵਧਾਉਂਦੇ ਨੇ ਅਤੇ ਅਲੰਕਾਰ ਕਾਵਿ ਨੂੰ ਚਮਤਕਾਰੀ ਅਤੇ ਪ੍ਰਭਾਵਸ਼ਾਲੀ ਬਣਾਉਂਦੇ ਨੇ, ਠੀਕ ਹੈ। ਜਿਵੇਂ ਕਿ ਮਿਰਜ਼ਾ ਸਾਹਿਬਾਂ ਦੇ ਵਿੱਚ ਕਿਹਾ ਹੋਇਆ ਕਿ ਜਿਹੜੇ ਕਿ ਮਿਰਜ਼ੇ ਦੀ ਘੋੜੀ ਤੋਂ, ਬੱਕੀ ਤੋਂ ਤਾਂ ਫਰਿਸ਼ਤੇ ਵੀ ਡਰਦੇ ਨੇ, ਮਤਲਬ ਕਿ ਇੱਕ ਚਮਤਕਾਰ ਪੈਦਾ ਕੀਤਾ ਹੋਇਆ, ਠੀਕ ਹੈ, ਸ਼ਬਦਾਂ ਦੇ ਨਾਲ। ਇਹੋ ਜਿਹੇ ਸ਼ਬਦ ਯੂਜ਼ ਕੀਤੇ ਗਏ ਨੇ ਕਿ ਮਤਲਬ ਕਿ ਆਪਾਂ ਨੂੰ ਪੜ੍ਹ ਕੇ ਲੱਗਦਾ ਵੀ ਇਹ ਬਹੁਤ ਜ਼ਿਆਦਾ ਗੱਲ ਨੂੰ ਵਧਾ ਚੜ੍ਹਾ ਕੇ ਕੀਤੀ ਗਈ ਹੈ। ਅਲੰਕਾਰ ਅਰਥਾਂ ਵਿੱਚ ਸਪਸ਼ਟਤਾ ਪੈਦਾ ਕਰਦੇ ਨੇ, ਸਪਸ਼ਟ ਅਰਥ ਪੈਦਾ ਹੁੰਦੇ ਨੇ ਇਹਦੇ ਨਾਲ। ਅਲੰਕਾਰ ਕਵਿਤਾ ਨੂੰ ਸਵਾਦਲਾ ਬਣਾਉਂਦੇ ਨੇ, ਵਧੀਆ ਬਣਾਉਂਦੇ ਨੇ, ਠੀਕ ਹੈ, ਜਿਹੜਾ ਪਾਠਕਾਂ ਨੂੰ ਵੱਧ ਤੋਂ ਵੱਧ ਪ੍ਰਭਾਵਿਤ ਕਰ ਸਕੇ। ਅਤੇ ਕਵਿਤਾ ਵਿੱਚ ਅਲੰਕਾਰਾਂ ਦਾ ਕੀ ਮਹੱਤਵ? ਇਹਦੇ ਵਿੱਚ ਵੀ ਬੇਸ਼ੱਕ ਕਵਿਤਾ ਦੇ ਵਿੱਚ ਅਲੰਕਾਰਾਂ ਦਾ ਇਹ ਸਾਰਾ ਕੰਮ ਆ, ਫਿਰ ਵੀ ਰਾਈਟਰ ਆ ਜਿਹੜੇ ਕਿ ਇਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਦੇ ਨੇ। ਇੱਕ ਅਲੰਕਾਰਵਾਦੀ ਨੇ, ਇੱਕ ਅਨ ਅਲੰਕਾਰਵਾਦੀ ਨੇ। ਅਲੰਕਾਰਵਾਦੀ ਉਹ ਨੇ ਜਿਹੜੇ ਕਵਿਤਾ ਦੇ ਵਿੱਚ ਅਲੰਕਾਰਾਂ ਨੂੰ ਉਹਦੀ ਆਤਮਾ ਮੰਨਦੇ ਨੇ। ਕੀ ਕਹਿੰਦੇ ਨੇ ਵੀ ਜੇ ਕਵਿਤਾ ਦੇ ਵਿੱਚ ਅਲੰਕਾਰ ਨਹੀਂ ਹੋਣਗੇ ਤਾਂ ਕਵਿਤਾ ਉਵੇਂ ਦੀ ਬਣ ਜੂਗੀ ਜਿਵੇਂ ਮਨੁੱਖੀ ਸਰੀਰ ਦੇ ਵਿੱਚੋਂ ਆਤਮਾ ਨਿਕਲ ਜਾਂਦੀ ਹੈ, ਫਿਰ ਉਹ ਮਰ ਜਾਂਦਾ, ਕਹਿੰਦੇ ਉਵੇਂ ਹੀ ਕਵਿਤਾ ਜਿਹੜੇ ਕਿ ਕਵਿਤਾ ਦੀ ਜਿੰਦ ਜਾਨ ਨਿਕਲ ਜਾਣੀ ਜੇ ਉਹਦੇ ਵਿੱਚ ਅਲੰਕਾਰ ਨਾ ਵਰਤੇ ਜਾਣਗੇ, ਤਾਂ ਕਵਿਤਾ ਕੀ ਹੋ ਜੂਗੀ? ਬੇਰਸੀ ਹੋ ਜੂਗੀ, ਬੇਸਵਾਦਲੀ ਹੋ ਜੂਗੀ। ਕਵਿਤਾ ਦੇ ਵਿੱਚ ਉਹ ਜ਼ਿੰਦਗੀ ਨਹੀਂ ਹੋਣੀ ਜੋ ਅਲੰਕਾਰ ਦੀ ਵਰਤੋਂ ਕਰਕੇ ਹੋਊਗੀ, ਠੀਕ ਹੈ। ਅਤੇ ਇਹਦੇ ਵਿੱਚ ਰਾਈਟਰ ਹੈਗੇ ਨੇ ਭਾਮਹ, ਦੰਡੀ, ਜੈਦੇਵ, ਕੇਸ਼ਵ, ਸ਼ਿਵਪਤੀ। ਜੇ ਇਹਨਾਂ ਚੋਂ ਦੋ ਤਿੰਨ ਵੀ ਯਾਦ ਹੋ ਗਏ ਤਾਂ ਵੀ ਠੀਕ ਹੈ। ਉਸ ਤੋਂ ਬਾਅਦ ਅਨ ਅਲੰਕਾਰਵਾਦੀ, ਉਹ ਆਚਾਰੀਆ ਜਿਹੜੇ ਕਹਿੰਦੇ ਨੇ ਵੀ ਅਲੰਕਾਰਾਂ ਦੀ ਵਰਤੋਂ ਕਵਿਤਾ ਦੇ ਵਿੱਚ ਕਰਨੀ ਕੋਈ ਇੰਨੀ ਜ਼ਰੂਰੀ ਨਹੀਂ ਹੈਗੀ, ਬਟ ਉਹਦੇ ਨਾਲ ਦੀ ਨਾਲ ਗੁਣਾਂ ਦੀ ਜ਼ਰੂਰ ਉਹ ਕਹਿੰਦੇ ਨੇ ਵੀ ਹਾਂ ਇੰਪੋਰਟੈਂਟ ਹੈਗੇ ਨੇ ਇਹ, ਬਟ ਉਹ ਕਹਿੰਦੇ ਵੀ ਇਹਦੀ ਵਰਤੋਂ ਜ਼ਰੂਰੀ ਨਹੀਂ ਹੈਗੀ, ਠੀਕ ਹੈ। ਜਿਵੇਂ ਕਿ ਪ੍ਰੋਫੈਸਰ ਪੂਰਨ ਸਿੰਘ ਨੇ ਖੁੱਲ੍ਹੀ ਕਵਿਤਾ ਲਿਖੀ ਹੈ ਐਵੇਂ। ਅਤੇ ਇਹਦੇ ਵਿੱਚ ਹੈਗੇ ਨੇ ਜਿਹੜੇ ਕਿ ਬਾਮਨ, ਆਨੰਦਵਰਧਨ, ਭੋਜਰਾਜ, ਕਸ਼ਮੇਂਦਰ, ਮੰਮਟ, ਵਿਸ਼ਵਨਾਥ, ਕੁਲਪਤੀ ਦੇਵ। ਦੋ ਇੱਕ ਯਾਦ ਕਰ ਲੈਣੇ ਨੇ। ਜਿਵੇਂ ਵਾਮਨ ਕੀ ਕਹਿੰਦਾ, ਅਲੰਕਾਰਾਂ ਨੂੰ ਨਹੀਂ ਮੰਨਦਾ ਪਰੰਤੂ ਗੁਣ ਨੂੰ ਜ਼ਰੂਰ ਸਵੀਕਾਰ ਕਰਦਾ ਕਿ ਇਹ ਗੁਣ ਹੈ ਇੱਕ। ਜੇ ਆਪਾਂ ਕਵਿਤਾ ਦੇ ਵਿੱਚ ਅਲੰਕਾਰ ਵਰਤੋਂ ਕਰਾਂਗੇ ਤਾਂ ਵਧੀਆ ਹੋਊਗਾ, ਜੇ ਨਹੀਂ ਵੀ ਵਰਤੋਂ ਕਰਾਂਗੇ ਤਾਂ ਵੀ ਕੋਈ ਕਹਿੰਦੇ ਵੀ ਕੋਈ ਇੰਨਾ ਖਾਸ ਫਰਕ ਨਹੀਂ ਪੈਂਦਾ। ਭੋਜਰਾਜ ਨੇ ਵੀ ਕਾਵਿ ਦੇ ਵਿੱਚ ਗੁਣ ਅਤੇ ਅਲੰਕਾਰਾਂ ਦੇ ਸੁਮੇਲ ਨੂੰ ਜ਼ਰੂਰੀ ਮੰਨਿਆ, ਠੀਕ ਹੈ। ਆਨੰਦਵਰਧਨ ਧੁਨੀ ਨੂੰ ਕਾਵਿ ਦੀ ਆਤਮਾ ਮੰਨਦਾ। ਉਹ ਕੀ ਕਹਿੰਦਾ ਵੀ ਅਲੰਕਾਰਾਂ ਦੇ ਨਾਲੋਂ ਜਿਹੜੀ ਕਿ ਕਾਵਿ ਦੀ ਆਤਮਾ ਧੁਨੀ ਹੈ, ਆਨੰਦਵਰਧਨ ਕਹਿੰਦਾ। ਅਤੇ ਕਸ਼ਮੇਂਦਰ ਔਚਿਤਯ ਨੂੰ ਕਾਵਿ ਦੀ ਆਤਮਾ ਮੰਨਦਾ, ਠੀਕ ਹੈ। ਅਤੇ ਉਚਿਤ ਸਥਾਨ ਉੱਤੇ ਹੀ ਅਲੰਕਾਰ ਉਹ ਕਹਿੰਦਾ ਵੀ ਸ਼ੋਭਾ ਦਿੰਦੇ ਨੇ, ਵੈਸੇ ਅਲੰਕਾਰ ਦੀ ਇੰਨਾ ਵਰਤੋਂ ਨਹੀਂ ਕਰਨੀ ਚਾਹੀਦੀ। ਹਾਂਜੀ, ਅਤੇ ਹੁਣ ਇਹਨਾਂ ਦੇ ਵਿੱਚੋਂ ਕੁਛ ਤਾਂ ਕਹਿੰਦੇ ਨੇ ਕਿ ਇਹ ਸ਼ੋਭਾ ਨੂੰ ਵਧਾਉਂਦੇ ਨੇ, ਕਵਿਤਾ ਦੇ ਵਿੱਚ ਰਸ ਪੈਦਾ ਕਰਦੇ ਨੇ, ਕੁਛ ਕਹਿੰਦੇ ਨਹੀਂ। ਬਟ ਫਿਰ ਆਪਾਂ ਐਂਡ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਇਹ ਲਾਜ਼ਮੀ ਤੌਰ 'ਤੇ ਤਾਂ ਨਹੀਂ ਹੈਗਾ ਕਿ ਅਲੰਕਾਰਾਂ ਦੀ ਜ਼ਰੂਰੀ ਵਰਤੋਂ ਕੀਤੀ ਜਾਵੇ, ਬਟ ਜੇ ਆਪਾਂ ਅਲੰਕਾਰਾਂ ਦੀ ਵਰਤੋਂ ਕਰਾਂਗੇ ਤਾਂ ਕਵਿਤਾ ਦੇ ਵਿੱਚ ਜਿਹੜੇ ਕਿ ਜਿਹੜੀ ਉਹਦੀ ਸੁੰਦਰਤਾ ਉਹਦੇ ਵਿੱਚ ਚਾਰ ਚੰਦ ਲੱਗ ਜਾਣਗੇ, ਮਤਲਬ ਕਿ ਕਵਿਤਾ ਸੁਹਜਮਈ ਵੱਧ ਪ੍ਰਭਾਵਸ਼ਾਲੀ ਜਿਹੜੀ ਕਿ ਉਹ ਬਣ ਜੂਗੀ। ਹੁਣ ਅਲੰਕਾਰਾਂ ਦੇ ਪ੍ਰਕਾਰ ਕਿੰਨੇ ਨੇ? ਅਲੰਕਾਰ ਆ ਜਿਹੜੇ ਕਿ ਤਿੰਨ ਪ੍ਰਕਾਰ ਦੇ ਨੇ, ਸ਼ਬਦ ਅਲੰਕਾਰ, ਅਰਥ ਅਲੰਕਾਰ ਅਤੇ ਸ਼ਬਦ ਅਰਥ ਅਲੰਕਾਰ। ਜਦੋਂ ਤਾਂ ਸ਼ਬਦਾਂ ਦੀ ਸਹਾਇਤਾ ਦੇ ਨਾਲ ਕਵਿਤਾ ਦੇ ਵਿੱਚ ਸੁਹਜਮਈ, ਪ੍ਰਭਾਵਸ਼ਾਲੀ, ਠੀਕ ਹੈ, ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ, ਤਾਂ ਉੱਥੇ ਸ਼ਬਦ ਅਲੰਕਾਰ ਹੁੰਦਾ। ਚਮਤਕਾਰ ਪੈਦਾ ਕਰਦੇ ਹਾਂ, ਉੱਥੇ ਕੀ ਹੈ, ਸ਼ਬਦ ਅਲੰਕਾਰ ਹੁੰਦਾ ਆ। ਬਾਕੀ ਆ ਤੁਕਾਂ ਵਗੈਰਾ ਤੁਸੀਂ ਛੱਡ ਦਿਓ, ਜੋ ਮੈਂ ਬੋਲ ਰਹੀ ਹਾਂ ਉਵੇਂ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਠੀਕ ਹੈ। ਵੀ ਸ਼ਬਦ ਅਲੰਕਾਰ ਉਹ ਹੁੰਦਾ ਜਦੋਂ ਕਵੀ ਕਵਿਤਾ ਵਿੱਚ ਸ਼ਬਦਾਂ ਦੀ ਵਰਤੋਂ ਕਰਕੇ ਕਵਿਤਾ ਨੂੰ ਪ੍ਰਭਾਵਸ਼ਾਲੀ, ਸੁਹਜਮਈ, ਚਮਤਕਾਰੀ ਰੂਪ ਦਿੰਦਾ ਤਾਂ ਉਸ ਸਮੇਂ ਕਿਹੜਾ ਅਲੰਕਾਰ ਹੁੰਦਾ ਉਹਦੇ ਵਿੱਚ? ਸ਼ਬਦ ਅਲੰਕਾਰ ਹੁੰਦਾ। ਅਤੇ ਸ਼ਬਦ ਅਲੰਕਾਰ ਦੇ ਵਿੱਚ ਕਿਹੜੇ ਕਿਹੜੇ ਆਉਂਦੇ ਨੇ? ਅਨੁਪ੍ਰਾਸ ਅਲੰਕਾਰ। ਅਨੁਪ੍ਰਾਸ ਅਲੰਕਾਰ ਕੀ ਹੈ? ਸ਼ਬਦ ਅਲੰਕਾਰ ਆ। ਯਮਕ ਅਲੰਕਾਰ, ਸ਼ਲੇਸ਼ ਅਲੰਕਾਰ, ਬਰੋਕਤੀ, ਠੀਕ ਹੈ, ਵਿਪਸ਼ਾ, ਧੁਨੀ ਚਿੱਤਰ, ਧੁਨੀ ਅਰਥ, ਇਹ ਨੇ ਕਿਹੜੇ ਅਲੰਕਾਰ ਨੇ? ਇਹ ਸ਼ਬਦ ਅਲੰਕਾਰ ਨੇ। ਜਿਵੇਂ ਅਨੁਪ੍ਰਾਸ ਦਾ ਵਰਣਨ ਕਰ ਸਕਦੇ ਹੋ ਵੀ ਜਦੋਂ ਕਵਿਤਾ ਵਿੱਚ ਇੱਕੋ ਜਿਹਾ ਸਮਾਨ ਵਰਨ, ਅੱਖਰ ਜਾਂ ਸ਼ਬਦ ਦੀ ਆਪਾਂ ਵਾਰ-ਵਾਰ ਦੁਹਰਾਓ ਵਰਤਦੇ ਹਾਂ, ਵਾਰ-ਵਾਰ ਵਰਤੋਂ ਕਰਦੇ ਹਾਂ, ਤਾਂ ਜਿਹਦੇ ਨਾਲ ਕਵਿਤਾ ਦੇ ਵਿੱਚ ਸੰਗੀਤ ਲੈਅ ਪੈਦਾ ਹੋ ਸਕੇ, ਵਜ਼ਨ ਤੋਲ ਪੈਦਾ ਹੋਵੇ, ਉਹਨੂੰ ਆਪਾਂ ਅਨੁਪ੍ਰਾਸ ਅਲੰਕਾਰ ਕਹਿੰਦੇ ਹਾਂ, ਵਾਰ-ਵਾਰ ਦੁਹਰਾਓ। ਅਤੇ ਅਨੁਪ੍ਰਾਸ ਅਲੰਕਾਰ ਅੱਗੇ ਪੰਜ ਪ੍ਰਕਾਰ ਦੇ ਨੇ, ਜੇ ਯਾਦ ਹੁੰਦੇ ਨੇ ਠੀਕ ਆ, ਨਹੀਂ ਤੁਸੀਂ ਜਸਟ ਇੰਨਾ ਕਹਿ ਸਕਦੇ ਹੋ ਕਿ ਅਨੁਪ੍ਰਾਸ ਅਲੰਕਾਰ ਪੰਜ ਪ੍ਰਕਾਰ ਦੇ ਨੇ, ਠੀਕ ਹੈ। ਜਿਹਦੇ ਯਾਦ ਹੁੰਦਾ ਯਾਦ ਕਰ ਸਕਦੇ ਨੇ, ਜਿਵੇਂ ਛੇਕ ਅਨੁਪ੍ਰਾਸ, ਬ੍ਰਿਤੀ ਅਨੁਪ੍ਰਾਸ, ਸ਼ਰੂਤੀ ਅਨੁਪ੍ਰਾਸ, ਲਾਟ ਅਨੁਪ੍ਰਾਸ ਅਤੇ ਅੰਤ ਅਨੁਪ੍ਰਾਸ। ਉਸ ਤੋਂ ਬਾਅਦ ਹੈਗਾ ਯਮਕ ਅਲੰਕਾਰ। ਜਿੱਥੇ ਕਿਸੇ ਵਾਕ ਜਾਂ ਤੁਕ ਵਿੱਚ ਇੱਕ ਸ਼ਬਦ ਜਾਂ ਸ਼ਬਦ ਸਮੂਹ ਦੀ ਬਹੁਤ ਵਾਰ ਆਪਾਂ ਵਰਤੋਂ ਕਰਦੇ ਹਾਂ, ਵੱਖ-ਵੱਖ ਅਰਥਾਂ ਦੇ ਵਿੱਚ। ਇੱਕ ਤੁਕ ਜਾਂ ਇੱਕ ਵਾਕ ਦੀ ਜਦੋਂ ਜਾਂ ਇੱਕ ਸ਼ਬਦ ਸਮੂਹ ਦੀ ਆਪਾਂ ਵਾਰ-ਵਾਰ ਵਰਤੋਂ ਕਰ ਰਹੇ ਹਾਂ ਅਲੱਗ-ਅਲੱਗ ਅਰਥ ਲਈ, ਜਿਵੇਂ ਆਪਾਂ ਪੰਜਾਬੀ ਦੇ ਵਿੱਚ ਸਮਾਨਾਰਥ ਸ਼ਬਦ ਕਰਦੇ ਹੁੰਦੇ ਹਾਂ, ਹੈ ਨਾ। ਉੱਤਰ, ਜਿਵੇਂ ਇੱਕ ਤਾਂ ਸਵਾਲ ਦਾ ਉੱਤਰ ਹੋ ਗਿਆ, ਠੀਕ ਆ, ਪ੍ਰਸ਼ਨ ਦਾ ਉੱਤਰ ਹੋ ਗਿਆ, ਇੱਕ ਉੱਤਰ ਦਿਸ਼ਾ ਹੋ ਗਈ, ਇੱਕ ਕਿਸੇ ਚੀਜ਼ ਦਾ ਜੋੜ ਦਾ ਉਤਰਨਾ ਹੋ ਗਿਆ, ਠੀਕ ਹੈ, ਐਵੇਂ। ਹਾਂਜੀ, ਸੰਲੇਸ਼ ਅਲੰਕਾਰ ਜਿੱਥੇ ਕਿਸੇ ਤੁਕ ਵਿੱਚ ਆਏ ਇੱਕ ਸ਼ਬਦ ਦੇ ਇੱਕ ਤੋਂ ਵੱਧ ਅਰਥ ਹੋਣ, ਇੱਕ ਸ਼ਬਦ ਆ ਉਹਦੇ ਇੱਕ ਤੋਂ ਵੱਧ ਅਰਥ ਹੋਣ, ਜਿਵੇਂ ਸਮਾਨਾਰਥ ਸ਼ਬਦ ਹੁੰਦੇ ਨੇ, ਠੀਕ ਹੈ, ਸਮਾਨਾਰਥ ਸ਼ਬਦ ਇੱਕ ਤੋਂ ਵੱਧ ਅਰਥ ਹੁੰਦੇ ਨੇ ਉਹਦੇ, ਜਿਵੇਂ ਜਲ, ਉਹਨੂੰ ਆਪਾਂ ਪਾਣੀ, ਨੀਰ ਇਹ ਕਹਿੰਦੇ ਹਾਂ, ਠੀਕ ਹੈ। ਹਾਂਜੀ, ਇਹ ਸਿਰਫ ਇੰਨੇ ਕੁ ਪ੍ਰਕਾਰ ਕਰ ਲੈਣੇ ਨੇ। ਉਸ ਤੋਂ ਬਾਅਦ ਆਊਗਾ ਅਰਥ ਅਲੰਕਾਰ। ਜਦੋਂ ਕਵੀ ਕਵਿਤਾ ਦੇ ਵਿੱਚ ਜਾਂ ਕਾਵਿ ਦੇ ਵਿੱਚ ਅਰਥਾਂ ਦੇ ਵਿੱਚ ਚਮਤਕਾਰ ਪੈਦਾ ਕਰਦਾ, ਉੱਥੇ ਹੁੰਦਾ ਅਰਥ ਅਲੰਕਾਰ, ਠੀਕ ਹੈ। ਅਰਥ ਅਲੰਕਾਰਾਂ ਦੀਆਂ ਹੈਗੀਆਂ ਨੇ 6 ਕਿਸਮਾਂ। 6 ਪਹਿਲਾਂ ਕਿਸਮਾਂ ਕਿਹੜੇ ਕਿਹੜੇ ਨੇ? ਸਦ੍ਰਿਸ਼ ਮੂਲਕ ਜਾਂ ਸਾਂਝ ਮੂਲਕ ਅਲੰਕਾਰ ਕਹਿ ਸਕਦੇ ਵੀ ਸਾਂਝ ਮੂਲਕ ਸਾਰਿਆਂ 'ਚ ਆਊਗਾ ਵਰਡ, ਠੀਕ ਹੈ। ਸਾਂਝ ਮੂਲਕ ਅਰਥ ਅਲੰਕਾਰ, ਵਿਰੋਧ ਮੂਲਕ ਅਰਥ ਅਲੰਕਾਰ, ਪਹਿਲਾਂ ਇਹਨਾਂ ਦੇ ਨਾਮ ਦੇਖੋ। ਫਿਰ ਸ਼੍ਰਿੰਖਲਾ ਮੂਲਕ ਅਰਥ ਅਲੰਕਾਰ, ਠੀਕ ਹੈ। Then ਉਸ ਤੋਂ ਬਾਅਦ ਅੱਗੇ ਹੈਗਾ ਗੁਣਮੂਲਕ ਅਤਿਸ਼ਯੋਕਤੀ ਪਰਖ, ਠੀਕ ਹੈ, ਵਿਅੰਗਾਰਥਕ। ਹਾਂਜੀ, ਇਹ ਕਿਵੇਂ ਨੇ ਅੱਗੇ ਨਾਮ ਥੋੜ੍ਹੇ ਡਿਫੀਕਲਟ ਨੇ, ਜਦੋਂ ਦੋ ਤਿੰਨ ਵਾਰ ਰੀਡ ਕਰ ਲਏ ਨਾ ਫਿਰ ਹੋ ਜਾਣਗੇ ਯਾਦ, ਮਤਲਬ ਕਿ ਸ਼ਬਦਾਂ ਨੂੰ ਤੋੜ ਕੇ ਯਾਦ ਕਰ ਲਓ। ਸਦ੍ਰਿਸ਼ ਜਾਂ ਸਾਂਝ ਮੂਲਕ ਅਰਥ ਅਲੰਕਾਰ, ਇਸ ਵਰਗ ਦੇ ਵਿੱਚ ਇੱਕ ਤਾਂ ਉਪਮਾ ਅਲੰਕਾਰ ਆਉਂਦਾ, ਠੀਕ ਹੈ। ਪਹਿਲਾਂ ਤਾਂ ਇੰਨਾ ਕੁ ਯਾਦ ਰੱਖੋ, ਇਹਦੇ ਵਿੱਚ ਉਪਮਾ ਅਲੰਕਾਰ, ਰੂਪਕ ਅਲੰਕਾਰ, ਦ੍ਰਿਸ਼ਟਾਂਤ ਅਲੰਕਾਰ। ਦ੍ਰਿਸ਼ਟਾਂਤ ਅਲੰਕਾਰ ਉਹ ਹੁੰਦਾ ਜਦੋਂ ਉਦਾਹਰਨਾਂ ਦੇ ਕੇ, ਜਦੋਂ ਕਵੀ ਕਵਿਤਾ ਦੇ ਵਿੱਚ ਉਦਾਹਰਨਾਂ ਦੇ ਕੇ ਜਾਂ ਉਹਦੇ ਸਮਾਨਾਰਥ ਕੋਈ ਅਰਥ ਦੱਸ ਕੇ ਕਵਿਤਾ ਦੇ ਵਿੱਚ ਚਮਤਕਾਰ ਪੈਦਾ ਕਰਦਾ, ਠੀਕ ਹੈ, ਕਵਿਤਾ ਨੂੰ ਸੁਹਜਮਈ ਬਣਾਉਂਦਾ, ਤਾਂ ਦ੍ਰਿਸ਼ਟਾਂਤ ਅਲੰਕਾਰ ਦੀ ਵਰਤੋਂ ਕਰਦਾ। ਜਿਵੇਂ ਕਿ ਸਤਿਗੁਰ ਨਾਨਕ ਪ੍ਰਗਟੈ ਮਿੱਟੀ ਧੁੰਦ ਜੱਗ ਚਾਨਣ ਹੋਆ, ਠੀਕ ਹੈ। ਇਹਦੇ ਵਿੱਚ ਮਤਲਬ ਕਿ ਗੁਰੂ ਨਾਨਕ ਦੇਵ ਜੀ ਦੇ ਜਨਮ ਨੂੰ ਦੱਸਿਆ ਵੀ ਗੁਰੂ ਨਾਨਕ ਦੇਵ ਜੀ ਦੇ ਜਨਮ ਨਾਲ ਸੰਸਾਰ ਦੇ ਵਿੱਚ ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ, ਜਿਵੇਂ ਕਿ ਜਿਹੜੇ ਕਿ ਹਨੇਰਾ ਦੂਰ ਹੋ ਜਾਂਦਾ ਸੂਰਜ ਦੇ ਚੜ੍ਹਨ 'ਤੇ, ਠੀਕ ਹੈ। ਰੂਪਕ ਅਲੰਕਾਰ, ਜਦੋਂ ਆਪਾਂ ਇੱਕ ਕਿਸੇ ਚੀਜ਼ ਦਾ ਕਿਸੇ ਦੂਜੇ ਦੇ ਨਾਲ ਤੁਲਨਾ ਕਰਦੇ ਤਾਂ ਉਹਦੇ ਵਿੱਚ ਜਿਹੜਾ ਭੇਦ ਉਹ ਅਭੇਦ ਕਰ ਦਿੰਦੇ ਆ, ਜਿਹੜਾ ਉਹਦੇ ਵਿੱਚ ਫਰਕ ਉਹ ਮਿਟ ਜਾਂਦਾ। ਉਪਮਾ ਅਲੰਕਾਰ, ਜਦੋਂ ਆਪਾਂ ਕਿਸੇ ਚੀਜ਼ ਦੀ ਕਿਸੇ ਦੂਜੇ ਦੇ ਨਾਲ ਤੁਲਨਾ ਕਰਦੇ ਹਾਂ ਤਾਂ ਉੱਥੇ ਉਪਮਾ ਅਲੰਕਾਰ ਹੁੰਦਾ। ਇਹਦੇ ਅੱਗੇ ਉਪਮਾਨ, ਠੀਕ ਹੈ, ਉਪਮੇਆ ਵਾਚਕ ਗੁਣ, ਉਹ ਸਾਂਝਾ ਗੁਣ, ਉਹ ਤੁਸੀਂ ਯਾਦ ਕਰ, ਜਿਵੇਂ ਆਪਾਂ ਕਹਾਂਗੇ ਵੀ ਇਹਦੇ ਵਿੱਚ ਵਾਂਗੂ ਸ਼ਬਦ ਹੁੰਦਾ ਉਪਮਾ ਅਲੰਕਾਰਾਂ ਦੇ ਵਿੱਚ, ਜਿਵੇਂ ਕਿ ਉਸ ਦੇ ਜਿਹੜੇ ਕਿ ਉਸਦਾ ਰੰਗ ਚਾਂਦੀ ਵਰਗਾ ਹੈ, ਠੀਕ ਹੈ, ਵੀ ਉਸਦਾ ਰੰਗ ਚਾਂਦੀ ਵਰਗਾ ਹੈ, ਮਤਲਬ ਕਿ ਚਾਂਦੀ ਦੇ ਰੰਗ ਵਰਗਾ ਉਹਦਾ ਰੰਗ ਹੈ।
ਅੱਗੇ ਹੈਗਾ ਵਿਰੋਧ। ਅੱਗੇ ਜਿਵੇਂ ਮੈਂ ਬੋਲਿਆ ਨਾ, ਇਹਨੂੰ ਤੁਸੀਂ ਅੱਗੇ ਲਿਖ ਵੀ ਸਕਦੇ ਹੋ। ਨੈਕਸਟ ਹੈਗਾ ਵਿਰੋਧ ਮੂਲਕ, ਜਿਨ੍ਹਾਂ ਅਲੰਕਾਰਾਂ ਦੇ ਕਥਨਾਂ ਦੇ ਵਿੱਚ ਪਰਸਪਰ ਵਿਰੋਧ ਦਾ ਭੁਲੇਖਾ ਪਵੇ, ਜਿਨ੍ਹਾਂ ਅਲੰਕਾਰਾਂ ਦੇ ਕਥਨਾਂ ਦੇ ਵਿੱਚ ਸ਼ਬਦ ਮਤਲਬ ਕਿ ਭਾਵ ਦੇ ਵਿੱਚ ਵਿਰੋਧ ਦਾ ਭਾਵ ਆਪਾਂ ਨੂੰ ਪੈਦਾ ਹੋਵੇ, ਵਿਰੋਧ ਪਰੰਤੂ ਅਸਲ ਦੇ ਵਿੱਚ ਵਿਰੋਧ ਨਾ ਹੋਵੇ, ਆਪਾਂ ਨੂੰ ਪੜ੍ਹ ਕੇ ਪਤਾ ਲੱਗੇ ਕਿ ਇਹਨਾਂ ਦੇ ਵਿੱਚ ਆਪਸ 'ਚ ਵਿਰੋਧ ਪ੍ਰਗਟ ਕੀਤਾ ਜਾ ਰਿਹਾ, ਬਟ ਵਿਰੋਧ ਨਾ ਹੋਵੇ, ਤਾਂ ਉੱਥੇ ਆਪਾਂ ਨੂੰ ਵਿਰੋਧ ਮੂਲਕ ਅਲੰਕਾਰ ਹੁੰਦਾ। ਅੱਗੇ ਹੈਗਾ ਸ਼੍ਰਿੰਖਲਾ ਮੂਲਕ। ਹਾਂਜੀ, ਜਿਨ੍ਹਾਂ ਅਲੰਕਾਰਾਂ ਵਿੱਚ ਵਸਤੂਆਂ ਦਾ ਕਰਮਬੱਧ ਵਰਣਨ ਹੋਵੇ, ਮਤਲਬ ਕਿ ਪਹਿਲਾਂ ਆਹ ਚੀਜ਼, ਫਿਰ ਆਹ ਚੀਜ਼, ਫਿਰ ਆਹ ਚੀਜ਼, ਫਿਰ ਆਹ ਚੀਜ਼, ਸ਼੍ਰਿੰਖਲਾ ਇਹ ਸੰਸਕ੍ਰਿਤ ਵਰਡ ਹੋ ਗਿਆ, ਮਤਲਬ ਕਿ ਇੱਕ ਕਰਮਵਾਰ ਵਰਣਨ ਹੋਵੇ ਤਾਂ ਉੱਥੇ ਸ਼੍ਰਿੰਖਲਾ ਮੂਲਕ ਅਲੰਕਾਰ ਹੁੰਦਾ। ਗੁਣ ਮੂਲਕ, ਜਦੋਂ ਗੁਣ ਜਾਂ ਵਿਸ਼ੇਸ਼ਤਾ ਦਾ ਭਿੰਨ ਭਿੰਨ ਢੰਗਾਂ ਨਾਲ ਵਰਣਨ ਕਰੀਏ ਆਪਾਂ, ਕਿਸੇ ਦੀ ਕੋਈ ਖਾਸੀਅਤ ਹੈ, ਜਿਵੇਂ ਆਪਾਂ ਰੰਗ ਦੀ ਲਗਾ ਲਈਏ, ਰੰਗ ਨੂੰ ਆਪਾਂ ਕਦੇ ਕਹੀਏ ਵੀ ਚਿੱਟਾ ਦੁੱਧ ਵਰਗਾ, ਚਾਂਦੀ ਵਰਗਾ, ਠੀਕ ਹੈ, ਮਤਲਬ ਕਿ ਉਸ ਗੁਣ ਦੀ ਆਪਾਂ ਵਾਰ-ਵਾਰ ਤਾਰੀਫ ਕਰ ਰਹੇ ਹਾਂ ਅਲੱਗ-ਅਲੱਗ ਅਰਥਾਂ ਦੇ ਨਾਲ, ਅਲੱਗ-ਅਲੱਗ ਢੰਗ ਦੇ ਨਾਲ, ਤਾਂ ਉੱਥੇ ਗੁਣ ਮੂਲਕ ਅਰਥ ਅਲੰਕਾਰ ਹੋ ਗਿਆ। ਅਤਿਸ਼ਯੋਕਤੀ ਪਰਕ, ਜਦੋਂ ਅਲੰਕਾਰ ਦੇ ਵਿੱਚ ਇੱਕ ਗੱਲ ਨੂੰ ਹੱਦ ਤੋਂ ਵੱਧ ਵਧਾ ਚੜ੍ਹਾ ਕੇ ਗੱਲ ਕਰਦੇ ਹਾਂ ਤਾਂ ਉਹ ਅਤਿਸ਼ਯੋਕਤੀ ਅਲੰਕਾਰ ਹੁੰਦਾ, ਜਿਹਦੇ ਵਿੱਚ ਪ੍ਰਧਾਨ ਹੈਗਾ ਅਤਕਥਨੀ ਅਲੰਕਾਰ। ਗੱਲ ਨੂੰ ਜਦੋਂ ਆਪਾਂ ਵਧਾ ਚੜ੍ਹਾ ਕੇ ਵਰਣਨ ਕਰਦੇ ਹਾਂ ਤਾਂ ਉੱਥੇ ਅਤਕਥਨੀ ਅਲੰਕਾਰ ਹੁੰਦਾ, ਠੀਕ ਹੈ। ਜਿਵੇਂ ਤੁਸੀਂ ਉਹਦੇ ਵਿੱਚ ਹੈ ਅਤਕਥਨੀ ਅਲੰਕਾਰ ਦੇ ਵਿੱਚ ਇੱਕ ਤਾਂ ਵੀ ਮਿਰਜ਼ਾ ਸਾਹਿਬਾ ਦੇ ਵਿੱਚੋਂ ਵੀ ਮਿਰਜ਼ੇ ਦੀ ਬੱਕੀ ਤੋਂ ਡਰਨ ਫਰਿਸ਼ਤੇ, ਮੇਰੇ ਤੋਂ ਡਰੇ ਖੁਦਾ, ਠੀਕ ਹੈ। ਮਿਰਜ਼ਾ ਬੋਲਦਾ ਵੀ ਮੇਰੀ ਬੱਕੀ ਤੋਂ ਡਰਨ ਫਰਿਸ਼ਤੇ, ਮੇਰੇ ਤੋਂ ਡਰੇ ਖੁਦਾ, ਠੀਕ ਹੈ। ਇੱਕ ਮਤਲਬ ਕਿ ਬਹੁਤ ਵਧਾ ਚੜ੍ਹਾ ਕੇ ਗੱਲ ਕਹਿਤੀ। ਅਤੇ ਇਸ ਤੋਂ ਇਲਾਵਾ ਜਿਵੇਂ ਕਿ ਤੇਰੇ ਲੱਕ ਨੂੰ ਪਏ ਕੜਵਾਲ ਮੋਹੀਏ, ਜੇ ਤੂੰ ਫੁੱਲਾਂ ਦਾ ਹਾਰ ਪਾਵੇਂ, ਮਤਲਬ ਕਿ ਜੇ ਤੂੰ ਫੁੱਲਾਂ ਦਾ ਹਾਰ ਪਾ ਲਿਆ ਤਾਂ ਤੇਰੇ ਲੱਕ ਦੇ ਵਿੱਚ ਕੜਵਾਲ ਪੈ ਜਾਣਗੇ, ਜਦ ਕਿ ਫੁੱਲਾਂ ਤਾਂ ਭਾਰੀ ਨਹੀਂ ਹੁੰਦੇ ਹੈਗੇ, ਠੀਕ ਹੈ। ਜੇ ਤੂੰ ਹੱਥਾਂ ਪੈਰਾਂ 'ਤੇ ਲਾਈ ਮਹਿੰਦੀ, ਜਿਵੇਂ ਕਿ ਜੇ ਤੂੰ ਹੱਥਾਂ ਪੈਰਾਂ 'ਤੇ ਲਾਈ ਮਹਿੰਦੀ, ਭਾਰ ਨਾਲ ਨਾ ਸਕੀਏ ਉੱਠ ਮੋਹੀਏ, ਮਤਲਬ ਕਿ ਹੁਣ ਮਹਿੰਦੀ ਦੇ ਨਾਲ ਕਿੰਨਾ ਕੁ ਭਾਰ ਹੁੰਦਾ, ਮਹਿੰਦੀ ਤਾਂ ਬਿਲਕੁਲ ਵੀ ਹੈਵੀ ਨਹੀਂ ਹੁੰਦੀ। ਮਤਲਬ ਕਿ ਉਹਨੇ ਕਹਿ ਤਾ ਕਿ ਜੇ ਤੂੰ ਹੱਥਾਂ ਪੈਰਾਂ 'ਤੇ ਮਹਿੰਦੀ ਲਾਈ ਤਾਂ ਇੰਨਾ ਭਾਰ ਹੋ ਜਾਊਗਾ ਵੀ ਤੂੰ ਉੱਠ ਨਹੀਂ ਸਕੇਂਗੀ, ਮਤਲਬ ਕਿ ਹੱਦ ਤੋਂ ਵੱਧ ਵਧਾ ਚੜ੍ਹਾ ਕੇ ਗੱਲ ਕਰ ਦੇਣੀ ਹੈ। ਵਿਅੰਗਾਰਥਕ, ਜਦੋਂ ਕਵਿਤਾ ਦੇ ਜਾਂ ਵਾਕ ਦੇ ਵਿੱਚ ਵਿਅੰਗ ਨੂੰ ਦਰਸਾਇਆ ਜਾਵੇ, ਠੀਕ ਹੈ, ਉਹ ਵਿਅੰਗ ਅਰਥ ਮੂਲਕ ਹੁੰਦਾ ਅਲੰਕਾਰ। ਹੁਣ ਥਰਡ ਪਾਰਟ ਹੈਗਾ ਸ਼ਬਦ ਅਰਥ ਅਲੰਕਾਰ। ਜਦੋਂ ਕਵੀ ਕਵਿਤਾ ਦੇ ਵਿੱਚ ਜਾਂ ਕਾਵਿ ਦੇ ਵਿੱਚ ਜਾਂ ਸਾਹਿਤਕਾਰ ਕਾਵਿ ਦੇ ਵਿੱਚ ਸ਼ਬਦਾਂ ਵਿੱਚ ਵੀ ਜਿਹੜੇ ਕਿ ਸੁਹਜਮਈ, ਪ੍ਰਭਾਵਸ਼ਾਲੀ, ਠੀਕ ਹੈ, ਵਰਣਨ ਕਰਦਾ ਹੋਵੇ ਅਤੇ ਅਰਥਾਂ ਦੇ ਵਿੱਚ ਵੀ, ਦੋਨਾਂ ਦੇ ਵਿੱਚ ਚਮਤਕਾਰ ਰਸ ਪੈਦਾ ਹੋਵੇ, ਸ਼ਬਦਾਂ ਦੇ ਵਿੱਚ ਵੀ, ਅਰਥਾਂ ਦੇ ਵਿੱਚ ਵੀ, ਤਾਂ ਉੱਥੇ ਸ਼ਬਦ ਅਰਥ ਅਲੰਕਾਰ ਦੀ ਵਰਤੋਂ ਹੁੰਦੀ ਹੈ, ਠੀਕ ਹੈ। ਜਿਵੇਂ ਕਿ ਇਹਦੇ ਵਿੱਚ ਦੋ ਪ੍ਰਕਾਰ ਦਾ ਹੈ, ਸ੍ਰਿਸ਼ਟੀ ਸਸ੍ਰਿਸ਼ਟੀ ਅਲੰਕਾਰ, ਸ਼ੰਕਰ ਅਲੰਕਾਰ। ਸੋ ਇਹ ਸੀ ਅਲੰਕਾਰਾਂ ਬਾਰੇ ਟੋਪਿਕ। Thanks.